ਦੋਸਤੋ, ਇਹ ਗੱਲ ਸਭ ਨੂੰ ਪਤਾ ਹੈ ਕਿ ਪੰਜਾਬ ਵਿੱਚ land pooling ਪਾਲਿਸੀ ਦੇ ਭਾਰੀ ਵਿਰੋਧ ਤੋਂ ਬਾਅਦ ਸੂਬਾ ਸਰਕਾਰ ਨੂੰ ਇਹ ਪਾਲਿਸੀ ਵਾਪਸ ਲੈਣੀ ਪਈ ਸੀ ਤੇ ਇਸ ਪਾਲਿਸੀ ਦੀ ਵਾਪਸੀ ਤੋਂ ਕਈ ਦਿਨਾਂ ਬਾਅਦ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਰਾਜਪੁਰੇ ਵਿੱਚ ਇੱਕ ਰੈਲੀ ਕੱਢੀ ਗਈ, ਜਿਸ ਰੈਲੀ ਨੂੰ ਕਿਸਾਨ ਮਜ਼ਦੂਰ ਫਤਿਹ ਰੈਲੀ ਦਾ ਨਾਮ ਦਿੱਤਾ ਗਿਆ। ਹਾਲਾਂਕਿ ਇੱਥੇ ਇਹ ਗੱਲ ਇੰਟਰਸਟਿੰਗ ਹੈ ਦੋਸਤੋ ਕਿ ਜਿਸ ਦੌਰਾਨ land pooling ਪਾਲਿਸੀ ਦਾ ਵਿਰੋਧ ਹੋ ਰਿਹਾ ਸੀ, ਉਸ ਦੌਰਾਨ ਭਾਰਤੀ ਜਨਤਾ ਪਾਰਟੀ ਵੱਲੋਂ ਕੋਈ ਬਹੁਤ ਵੱਡੀ ਰੈਲੀ ਨਹੀਂ ਕੱਢੀ ਗਈ। ਹਾਲਾਂਕਿ ਦੂਜੀ ਪਾਰਟੀਆਂ, ਚਾਹੇ ਉਹ ਅਕਾਲੀ ਦਲ ਹੋਵੇ, ਚਾਹੇ ਉਹ ਕਾਂਗਰਸ ਹੋਵੇ, ਇਹਨਾਂ ਵੱਲੋਂ ਸਮੇਂ-ਸਮੇਂ ਸਿਰ ਕੁਝ ਮੋਰਚੇ, ਕੁਝ ਰੈਲੀਆਂ ਜ਼ਰੂਰ ਕੀਤੀਆਂ ਗਈਆਂ। ਭਾਜਪਾ ਵੱਲੋਂ ਵੀ ਵਿਰੋਧ ਕੀਤਾ ਗਿਆ, ਪਰ ਕੋਈ ਵੱਡੀ ਰੈਲੀ ਦੇ ਜ਼ਰੀਏ ਵਿਰੋਧ ਕੀਤਾ ਗਿਆ ਹੋਵੇ, ਉਹ ਮੈਨੂੰ ਯਾਦ ਨਹੀਂ। ਖੈਰ, ਹੁਣ ਭਾਰਤੀ ਜਨਤਾ ਪਾਰਟੀ ਵੱਲੋਂ ਕਿਸਾਨ ਮਜ਼ਦੂਰ ਫਤਿਹ ਰੈਲੀ ਕੀਤੀ ਗਈ ਤੇ ਇਸ ਵਿੱਚ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕੀਤੀ ਗਈ ਕਿ ਭਾਜਪਾ ਦੇ ਵਿਰੋਧ ਦੇ ਚਲਦਿਆਂ ਹੀ ਪੰਜਾਬ ਸਰਕਾਰ ਨੂੰ land ਪੂਲਿੰਗ ਪਾਲਿਸੀ ਵਾਪਸ ਲੈਣੀ ਪਈ ਹੈ। ਇਸ ਰੈਲੀ ਦੌਰਾਨ ਭਾਜਪਾ ਲੀਡਰਾਂ ਨੇ ਕਿਸਾਨਾਂ ਦੇ ਹੱਕ ਵਿੱਚ ਬਹੁਤ ਤਕਰੀਰਾਂ ਕੀਤੀਆਂ ਤੇ ਨਾਲ ਹੀ ਜੋ ਮੌਜੂਦਾ ਮਸਲਾ ਖੜਾ ਹੋਇਆ ਪੰਜਾਬ ਦੀ ਰਾਜਨੀਤੀ ਵਿੱਚ ਮਨੀਸ਼ ਸਿਸੋਦੀਆ ਦੇ ਬਿਆਨ ਵਾਲਾ, ਮਨੀਸ਼ ਸਿਸੋਦੀਆ ਦੇ ਉਸ ਬਿਆਨ ਦੇ ਮਾਮਲੇ ਵਿੱਚ ਵੀ ਭਾਜਪਾ ਦੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਵੱਲੋਂ ਸਟੇਜ ਤੋਂ ਖੁੱਲ੍ਹ ਕੇ ਮਨੀਸ਼ ਸਿਸੋਦੀਆ ਦੇ ਉਸ ਬਿਆਨ ਦੀ ਖਿਲਾਫਤ ਕੀਤੀ ਗਈ।
ਇਹਨਾਂ ਦੇ ਸਿਸੋਦੀਆ ਸਾਹਿਬ ਕਹਿ ਰਹੇ ਸੀ, ਅਸੀਂ ਡਾਂਗਾਂ ਕੱਢ ਲਾਂਗੇ, ਸਿਰ ਫੋੜ ਦਿਆਂਗੇ, ਪੈਸੇ ਵੰਡਾਂਗੇ, ਝੂਠ ਬੋਲਾਂਗੇ, ਲੜਾਈ ਕਰਾਵਾਂਗੇ, ਦੰਗੇ ਕਰਾਵਾਂਗੇ। ਉਹ ਤਾਂ ਬੋਲਣ ਸੋ ਬੋਲਣ ਸਾਹਿਬ ਇੱਥੇ ਬੈਠੇ ਸੀਗੇ ਭਗਵੰਤ ਮਾਨ ਹੋਰੀ ਸਾਹਮਣੇ ਬੈਠੇ ਐ, ਦੰਦ ਦੰਦ ਕੱਢੀ ਜਾਂਦੇ ਸਾਹਿਬ। ਆ ਚੀਫ ਮਿਨਿਸਟਰ ਹੈ ਸਾਹਿਬ, ਸਰਕਾਰ ਠੇਕੇ ਤੇ ਦੇਤੀ। ਨਾਲ ਉਹਨਾਂ ਦੇ ਪ੍ਰਧਾਨ ਬੈਠੇ ਸੀ ਅਮਨ ਅਰੋੜਾ ਜੀ, ਦੋਨੋਂ ਬੈਠੇ ਐ, ਝਾਕੀ ਜਾਂਦੇ ਐ, ਟਿਮਰ ਟਿਮਰ ਜੀ ਉਹਦੇ ਕੋਲ ਬੋਲ, ਉਹ ਬੋਲੀ ਜਾਂਦੇ ਐ, ਉਹ ਦੋਨੋਂ ਝਾਕੀ ਜਾਂਦੇ ਐ।
ਤੇ ਇਸ ਤੋਂ ਪਹਿਲਾਂ ਸੁਨੀਲ ਜਾਖੜ ਵੱਲੋਂ ਚੋਣ ਕਮਿਸ਼ਨ ਨੂੰ ਮਨੀਸ਼ ਸਿਸੋਦੀਆ ਖਿਲਾਫ ਸ਼ਿਕਾਇਤ ਵੀ ਕੀਤੀ ਗਈ ਸੀ। ਭਾਜਪਾ ਦੀ ਇਸ ਰੈਲੀ ਦੌਰਾਨ ਇੱਕ ਇੰਟਰਸਟਿੰਗ ਗੱਲ ਹੋਰ ਹੋਈ ਦੋਸਤੋ। ਸਟੇਜ ਦੇ ਉੱਤੋਂ ਕੇਂਦਰੀ ਰੇਲਵੇ ਰਾਜ ਮੰਤਰੀ Ravneet Singh Bittu ਨੇ ਬਾਦਲ ਪਰਿਵਾਰ ਉੱਤੇ ਹਮਲਾ ਬੋਲਿਆ। Ravneet Singh Bittu ਕੁਝ ਸਾਲ ਪਿੱਛੇ ਚਲੇ ਗਏ, ਜਦੋਂ ਕੇਂਦਰ ਦੀ ਭਾਜਪਾ ਸਰਕਾਰ ਵੱਲੋਂ ਕਿਸਾਨ ਵਿਰੋਧੀ ਬਿੱਲ ਲਿਆਂਦੇ ਗਏ ਸੀ ਤੇ ਉਹਨਾਂ ਬਿੱਲਾਂ ਨੂੰ ਲਿਆਉਣ ਦੇ ਦੌਰਾਨ ਹੀ ਪੰਜਾਬ ਵਿੱਚੋਂ ਭਾਜਪਾ ਤੇ ਅਕਾਲੀ ਦਲ ਦਾ ਜੋ ਗੱਠਜੋੜ ਸੀ, ਉਹ ਖਤਮ ਹੋ ਗਿਆ ਸੀ। ਅਕਾਲੀ ਦਲ ਨੇ ਭਾਰਤੀ ਜਨਤਾ ਪਾਰਟੀ ਦੀ ਸੈਂਟਰ ਸਰਕਾਰ ਤੋਂ ਆਪਣਾ ਸਮਰਥਨ ਵਾਪਸ ਲੈ ਲਿਆ ਸੀ ਤੇ ਉਸੇ ਬਾਰੇ ਬੋਲਦਿਆਂ Ravneet Singh Bittu ਨੇ ਬਾਦਲ ਪਰਿਵਾਰ ਉੱਤੇ ਬਹੁਤ ਹੀ ਵੱਡੇ ਇਲਜ਼ਾਮ ਲਗਾ ਦਿੱਤੇ। Ravneet Singh Bittu ਨੇ ਕਿਹਾ ਕਿ ਉਸ ਵੇਲੇ ਕੇਂਦਰ ਸਰਕਾਰ ਨੇ ਜੋ ਕਿਸਾਨਾਂ ਬਾਰੇ ਬਿੱਲ ਲੈ ਕੇ ਆਉਂਦੇ ਸੀ, ਉਹ ਅਕਾਲੀ ਦਲ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਹੀ ਲੈ ਕੇ ਆਉਂਦੇ ਸੀ। Ravneet Singh Bittu ਦਾ ਕਹਿਣਾ ਸੀ ਕਿ ਪ੍ਰਧਾਨ ਮੰਤਰੀ ਨੇ ਬਕਾਇਦਾ ਅਕਾਲੀ ਦਲ ਦੇ ਵੱਡੇ ਲੀਡਰਾਂ ਤੋਂ ਇਹ ਪੁੱਛਿਆ ਸੀ ਕਿ ਕੀ ਇਹ ਬਿੱਲ ਅਸੀਂ ਲੈ ਕੇ ਆਈਏ ਜਾਂ ਫਿਰ ਨਾ ਲੈ ਕੇ ਆਈਏ, ਤੇ ਅਕਾਲੀ ਦਲ ਦੇ ਵੱਡੇ ਲੀਡਰਾਂ ਨੇ, ਮਤਲਬ ਸੁਖਬੀਰ ਸਿੰਘ ਬਾਦਲ ਅਤੇ ਹਰਸਿਮਰਤ ਬਾਦਲ ਨੇ ਇਹਨਾਂ ਬਿੱਲਾਂ ਨੂੰ ਲਿਆਉਣ ਬਾਰੇ ਸਹਿਮਤੀ ਪ੍ਰਗਟ ਕੀਤੀ ਸੀ ਪ੍ਰਧਾਨ ਮੰਤਰੀ ਮੋਦੀ ਦੇ ਸਾਹਮਣੇ ਤੇ ਉਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਇਹ ਬਿੱਲ ਲੈ ਕੇ ਆਈ ਸੀ।
ਤੇ ਉਸ ਤੋਂ ਬਾਅਦ ਜਦੋਂ ਕੇਂਦਰ ਦੀ ਭਾਜਪਾ ਸਰਕਾਰ ਇਹ ਬਿੱਲ ਲੈ ਕੇ ਆ ਗਈ ਤਾਂ ਫਿਰ ਪੰਜਾਬ ਵਿੱਚ ਕਿਸਾਨਾਂ ਦੇ ਵੱਡੇ ਪੱਧਰ ਤੇ ਵਿਰੋਧ ਸ਼ੁਰੂ ਹੋ ਗਏ ਤੇ ਕਿਸਾਨਾਂ ਦੇ ਵਿਰੋਧ ਨੂੰ ਦੇਖਦਿਆਂ ਸੁਖਬੀਰ ਬਾਦਲ ਦੀ ਅਗਵਾਈ ਵਾਲੀ ਅਕਾਲੀ ਦਲ ਨੇ ਭਾਜਪਾ ਸਰਕਾਰ ਤੋਂ ਆਪਣਾ ਸਮਰਥਨ ਵਾਪਸ ਲੈ ਕੇ ਧੋਖਾ ਕੀਤਾ ਸੀ। ਇਸ ਤਰ੍ਹਾਂ ਦੇ ਇਲਜ਼ਾਮ Ravneet Singh Bittu ਵੱਲੋਂ ਲਗਾਏ ਗਏ।
ਇੱਕ ਗੱਲ ਮੈਂ ਜ਼ਰੂਰ ਮੈਂ ਛੇੜਨੀ ਨਹੀਂ ਚਾਹੁੰਦਾ ਸੀ, ਪਰ ਜਦੋਂ ਨਰਿੰਦਰ ਮੋਦੀ ਜੀ ਦਾ ਇਹ ਫੈਸਲਾ ਸੀ ਕਿਸਾਨਾਂ ਦੇ ਲਈ, ਆ ਬਾਦਲ ਪਰਿਵਾਰ, ਇਹਨਾਂ ਨੂੰ ਪੁੱਛਿਆ ਗਿਆ ਸੀ, ਜਿਵੇਂ ਅੱਜ ਮੈਂ ਚਾਹੇ ਛੋਟਾ ਮੰਤਰੀ ਹਾਂ, ਇਹ ਵੱਡੇ ਕੈਬਨਿਟ ਮੰਤਰੀ ਸੀ ਹਰਸਿਮਰਤ, ਇਹਨਾਂ ਨੂੰ ਪੁੱਛ ਕੇ ਵੀ ਤੁਸੀਂ ਕੀ ਕਿਸਾਨਾਂ ਨਾਲ ਗੱਲ ਕਰ ਲਈ, ਕੀ ਮਜ਼ਦੂਰਾਂ ਨਾਲ ਗੱਲ ਕਰ ਲਈ, ਸਾਰੇ ਯੂਨੀਅਨ ਵਾਲਿਆਂ ਨਾਲ ਗੱਲ ਕੀਤੀ? ਇਹਨਾਂ ਨੇ ਜਾ ਕੇ ਨਰਿੰਦਰ ਮੋਦੀ ਜੀ ਜਦੋਂ ਨਾਲ ਦੀ ਕੁਰਸੀ ਤੇ ਬੀਬੀ ਹਰਸਿਮਰਤ ਬਹਿੰਦੇ ਸੀ, ਇਹਨਾਂ ਨੇ ਇਹ ਗੱਲ ਕਹੀ ਵੀ ਅਸੀਂ ਸਾਰਿਆਂ ਨਾਲ ਗੱਲ ਕਰ ਲਈ ਜੀ, ਇਹ ਬਿੱਲ ਬੜੇ ਵਧੀਆ ਏ, ਪਰ ਗੱਲ ਕਿਸੇ ਨਾਲ ਕੀਤੀ ਨਹੀਂ ਸੀ। ਮੈਨੂੰ ਯਾਦ ਆ, ਮੈਂ ਸਭ ਤੋਂ ਪਹਿਲਾ ਬੁਲਾਰਾ ਸੀ ਜਦੋਂ ਪਾਰਲੀਮੈਂਟ ਦੇ ਵਿੱਚ ਇਸ ਬਿੱਲ ਦੇ ਉੱਤੇ ਗੱਲ ਚੱਲ ਰਹੀ ਸੀ। ਇੱਕ ਸਾਲ ਅਸੀਂ ਜੰਤਰ ਮੰਤਰ ਤੇ ਬੈਠੇ ਰਹੇ, ਪਰ ਜਦੋਂ ਤੱਕ ਮੋਦੀ ਜੀ ਨੂੰ ਇਹ ਗੱਲ ਪਤਾ ਲੱਗੀ ਵੀ ਇਹ ਝੂਠ ਬੋਲ ਕੇ ਭੱਜ ਗਏ, ਤਾਂ ਉਹਨਾਂ ਨੇ ਕਿਹਾ ਮੈਂ ਤਾਂ ਲਿਆਉਣਾ ਤਾਂ ਕਿਸਾਨਾਂ ਖਾਤਰ ਚਾਹੁੰਦਾ ਸੀ, ਜੇ ਕਿਸਾਨ ਨਾਰਾਜ਼ ਨੇ ਮੈਂ ਕਾਹਦੇ ਲਈ ਬਿੱਲ ਲਿਆਉਣਾ? ਤੇ ਉਹ ਬਿੱਲ ਉਦੋਂ ਹੀ ਮੋਦੀ ਜੀ ਨੇ ਮਾਫੀ ਮੰਗ ਕੇ ਬਿੱਲ ਵਾਪਸ ਲਏ, ਆਪ ਮਾਫੀ ਮੰਗ ਕੇ ਬਿੱਲ ਵਾਪਸ ਲਏ ਵੀ ਜੇ ਤੁਹਾਡੇ ਹੱਕ 'ਚ ਨਹੀਂ ਗਏ ਭਾਈ ਮੈਂ ਕਾਹਨੂੰ ਲੈ ਕੇ ਆਉਣੇ ਆ, ਜੇ ਤੁਸੀਂ ਖੁਸ਼ ਨਹੀਂ ਗਏ ਮੈਂ ਕਿਉਂ ਲੈ ਕੇ ਆਉਣੇ। ਪਰ ਅੱਜ ਮੈਂ ਉਸ ਪਾਰਟੀ 'ਚ ਹਾਂ।
ਉਧਰ ਦੂਜੇ ਪਾਸੇ ਦੋਸਤੋ, ਅਕਾਲੀ ਦਲ ਨੇ ਵੀ Ravneet Singh Bittu ਦੇ ਇਹਨਾਂ ਇਲਜ਼ਾਮਾਂ ਦਾ ਜਵਾਬ ਦਿੱਤਾ ਹੈ। ਅਕਾਲੀ ਦਲ ਵੱਲੋਂ ਸਵਾਲ ਪੁੱਛਣ ਦੇ ਅੰਦਾਜ਼ ਵਿੱਚ ਟਿੱਪਣੀ ਕੀਤੀ ਗਈ ਹੈ ਕਿ ਉਸ ਵੇਲੇ ਕੇਂਦਰ ਸਰਕਾਰ ਵੱਲੋਂ ਜੋ ਕਿਸਾਨਾਂ ਬਾਰੇ ਤਿੰਨ ਬਿੱਲ ਲੈ ਕੇ ਆਉਂਦੇ ਗਏ ਸੀ, ਕਿ ਕੀ ਉਹ ਬਿੱਲ ਸਿਰਫ ਪੰਜਾਬ ਬਾਰੇ ਸੀ ਜਾਂ ਫਿਰ ਇਕੱਲੇ ਪੰਜਾਬ ਦੇ ਕਿਸਾਨਾਂ ਨਾਲ ਜੁੜੇ ਹੋਏ ਸੀ? ਕੀ ਉਹਨਾਂ ਬਿੱਲਾਂ ਦਾ ਵਿਰੋਧ ਇਕੱਲੇ ਪੰਜਾਬ ਦੇ ਕਿਸਾਨ ਹੀ ਕਰ ਰਹੇ ਸੀ ਜਾਂ ਫਿਰ ਦੇਸ਼ ਭਰ ਦੇ ਕਿਸਾਨ ਕਰ ਰਹੇ ਸੀ? ਤੇ ਜੇ ਉਹ ਬਿੱਲ ਪੂਰੇ ਦੇਸ਼ ਦੇ ਕਿਸਾਨਾਂ ਵਾਸਤੇ ਸੀ ਤਾਂ ਫਿਰ ਕੇਂਦਰ ਸਰਕਾਰ ਨੇ ਸਿਰਫ ਅਕਾਲੀ ਦਲ ਤੋਂ ਹੀ ਇਸ ਬਾਰੇ ਸਲਾਹ ਮਸ਼ਵਰਾ ਕਿਉਂ ਕੀਤਾ? ਅਸਲ ਵਿੱਚ ਤਾਂ ਕੇਂਦਰ ਸਰਕਾਰ ਨੂੰ ਚਾਹੀਦਾ ਸੀ ਕਿ ਉਹ ਪੂਰੇ ਦੇਸ਼ ਦੇ ਕਿਸਾਨਾਂ ਨਾਲ ਸਲਾਹ ਮਸ਼ਵਰਾ ਕਰਦੀ।
ਅੱਜ ਰਾਜਪੁਰੇ ਦੀ ਰੈਲੀ ਦੌਰਾਨ ਇੱਕ ਨਵਾਂ ਹਾਸੋਹੀਣਾ ਬਿਆਨ ਦਿੱਤਾ। ਕਹਿੰਦੇ ਜੀ ਜਿਹੜੇ ਤਿੰਨ ਕਾਲੇ ਕਾਨੂੰਨ ਭਾਰਤੀ ਜਨਤਾ ਪਾਰਟੀ ਲੈ ਕੇ ਆਈ ਸੀ, ਸਾਨੂੰ Shiromani ਅਕਾਲੀ ਦਲ ਨੇ ਵਿਸ਼ਵਾਸ ਦਿਵਾਇਆ ਸੀ ਕਿ ਤੁਸੀਂ ਕਾਨੂੰਨ ਲਿਆਓ, ਸਾਡੀ ਕਿਸਾਨਾਂ ਦੇ ਨਾਲ ਗੱਲ ਹੋ। ਬਿੱਟੂ ਸਾਹਿਬ, ਮੈਂ ਸਮਝ ਸਕਦਾ ਕਿ ਤੁਸੀਂ ਹਤਾਸ਼ ਹੋ, ਅੱਜ ਦੀ ਰੈਲੀ ਦੇ ਵਿੱਚ ਇਕੱਠ ਨਹੀਂ ਹੋਇਆ, ਪੰਜਾਬੀਆਂ ਨੇ ਹੁੰਗਾਰਾ ਨਹੀਂ ਦਿੱਤਾ। ਪਰ ਸਵਾਲ ਤਾਂ ਇਹ ਉੱਠਦਾ ਕਿ ਕੀ ਇਹ ਕਾਲੇ ਕਾਨੂੰਨਾਂ ਦਾ ਵਿਰੋਧ ਕੱਲਾ ਪੰਜਾਬ ਦਾ ਕਿਸਾਨ ਕਰ ਰਿਹਾ ਸੀ ਜਾਂ ਦੇਸ਼ ਦਾ? ਤੇ ਭਾਰਤੀ ਜਨਤਾ ਪਾਰਟੀ ਜਿਹੜੀ ਦੇਸ਼ ਤੇ ਰਾਜ ਕਰ ਰਹੀ ਸੀ, ਉਹ Shiromani ਅਕਾਲੀ ਦਲ ਜਿਹੜੀ ਖੇਤਰੀ ਪਾਰਟੀ ਉਹਦੇ ਕਹੇ ਤੇ ਕਾਨੂੰਨ ਲਿਆਈ ਤੇ ਸਾਰੇ ਦੇਸ਼ ਨਾਲ ਤੁਸੀਂ ਗੱਲ ਹੀ ਨਹੀਂ ਕੀਤੀ। ਜਿਸ ਤਰੀਕੇ ਦੀਆਂ ਸਟੇਟਮੈਂਟਾਂ ਤੁਹਾਡੀਆਂ ਅੱਜ ਆ ਰਹੀਆਂ ਨੇ, ਮੈਂ ਤੁਹਾਨੂੰ ਯਾਦ ਕਰਾ ਦਿਆਂ ਕਿ ਉਹ ਸਮੇਂ ਦੀ ਗੱਲ ਹੈ ਜਦੋਂ ਤੁਸੀਂ ਦਿੱਲੀ ਦੇ ਪਾਰਕਾਂ 'ਚ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੂੰ ਲੱਭਦੇ ਫਿਰਦੇ ਸੀ। ਔਨ ਕੈਮਰਾ ਇਹ ਗੱਲ ਬਿੱਟੂ ਸਾਹਿਬ ਕਹਿੰਦੇ ਹੁੰਦੇ ਸੀ ਕਿ ਮੈਨੂੰ ਭਾਰਤੀ ਜਨਤਾ ਪਾਰਟੀ ਦੇ ਨੇਤਾ ਮਿਲ ਜਾਣ ਸਹੀ, ਮੈਂ ਤਾਂ ਚਪੇੜਾਂ ਮਾਰਨੀ ਇਹਨਾਂ ਦੇ ਮੂੰਹ ਤੇ।
ਤੇ ਬਿੱਟੂ ਸਾਹਿਬ, ਸ਼੍ਰੋਮਣੀ ਅਕਾਲੀ ਦਲ ਉਸ ਸਮੇਂ ਭਾਈਵਾਲ ਸੀ, ਤੇ ਜਦੋਂ ਦੋ ਪਾਰਟੀਆਂ ਅਲਾਈਅੰਸ ਦੇ ਵਿੱਚ ਹੁੰਦੀਆਂ ਨੇ, ਉਹ ਕਿਸ ਲੈਵਲ ਤੇ ਗੱਲ ਕਰਦੀਆਂ ਨੇ, ਮਾਫ ਕਰਨਾ, ਤੁਸੀਂ ਅੱਜ ਵੀ ਨਾ ਉਸ ਅਹੁਦੇ ਤੇ ਹੋ, ਨਾ ਉਸ ਲੈਵਲ ਤੇ ਹੋ। ਨੱਡਾ ਸਾਹਿਬ ਜਿਹੜੇ ਬੀਜੇਪੀ ਦੇ ਪ੍ਰਧਾਨ ਨੇ, ਉਹਨਾਂ ਦੇ ਘਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਇਹ ਗੱਲ ਕਹੀ ਸੀ ਕਿ ਜੇ ਤਿੰਨ ਕਾਲੇ ਕਾਨੂੰਨਾਂ ਤੇ ਬੀਜੇਪੀ ਦੀ ਸਰਕਾਰ ਅੱਗੇ ਵੱਧਦੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਅਲਾਈਅੰਸ ਵੀ ਛੱਡੂ, ਵਜ਼ੀਰੀ ਵੀ ਛੱਡੂ।
ਸੋ ਅਕਾਲੀ ਦਲ ਨੇ ਇੱਥੇ ਭਾਜਪਾ ਵੱਲੋਂ ਲਗਾਏ ਗਏ ਇਲਜ਼ਾਮਾਂ ਨੂੰ ਪੂਰੀ ਤਰ੍ਹਾਂ ਗਲਤ ਦੱਸਿਆ ਹੈ ਤੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਅਕਾਲੀ ਦਲ ਦੇ ਲੀਡਰਾਂ ਨਾਲ ਉਸ ਵੇਲੇ ਕੇਂਦਰ ਸਰਕਾਰ ਨੇ ਕੋਈ ਵੀ ਸਲਾਹ ਮਸ਼ਵਰਾ ਨਹੀਂ ਕੀਤਾ ਸੀ। ਸੋ ਭਾਰਤੀ ਜਨਤਾ ਪਾਰਟੀ ਦੀ ਇਸ ਰੈਲੀ ਨਾਲ ਕਈ ਗੱਲਾਂ ਸਾਫ਼ ਹੋਈਆਂ ਨੇ ਦੋਸਤੋ। ਇੱਕ ਪਾਸੇ ਇਹ ਸਾਫ਼ ਨਜ਼ਰ ਆ ਰਿਹਾ ਹੈ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਕਿਸਾਨਾਂ ਦਾ ਸਮਰਥਨ ਹਰ ਹਾਲ ਵਿੱਚ ਚਾਹੁੰਦੀ ਹੈ। ਭਾਜਪਾ ਚਾਹੁੰਦੀ ਹੈ ਕਿ ਪੰਜਾਬ ਦੇ ਕਿਸਾਨਾਂ ਦੀ ਨਿਗਾਹ ਵਿੱਚ ਪਾਰਟੀ ਦੀ ਇਮੇਜ ਵਿੱਚ ਸੁਧਾਰ ਆਵੇ, ਤੇ ਦੂਜੇ ਪਾਸੇ ਬਾਦਲ ਪਰਿਵਾਰ ਉੱਤੇ ਜੋ ਵਿਅਕਤੀਗਤ ਹਮਲਾ ਇਸ ਰੈਲੀ ਦੌਰਾਨ ਕੀਤਾ ਗਿਆ ਹੈ, ਉਸ ਨਾਲ ਇੱਕ ਗੱਲ ਹੋਰ ਸਾਫ਼ ਹੋ ਜਾਂਦੀ ਹੈ ਦੋਸਤੋ ਕਿ ਆਉਣ ਵਾਲੇ ਸਮੇਂ ਵਿੱਚ ਭਾਰਤੀ ਜਨਤਾ ਪਾਰਟੀ ਦਾ ਸ਼੍ਰੋਮਣੀ ਅਕਾਲੀ ਦਲ ਦੇ ਬਾਦਲ ਧੜੇ ਨਾਲ ਕੋਈ ਵੀ ਗੱਠਜੋੜ ਹੋਣਾ ਬਹੁਤ ਹੀ ਜ਼ਿਆਦਾ ਮੁਸ਼ਕਲ ਹੈ। ਤੇ ਹੁਣ ਇਸ ਗੱਲ ਦੇ ਆਸਾਰ ਬਹੁਤ ਜ਼ਿਆਦਾ ਵੱਧ ਗਏ ਨੇ ਕਿ ਆਉਣ ਵਾਲੇ ਸਮੇਂ ਵਿੱਚ ਭਾਰਤੀ ਜਨਤਾ ਪਾਰਟੀ ਨਵੇਂ ਅਕਾਲੀ ਦਲ ਨਾਲ ਗੱਠਜੋੜ ਕਰ ਸਕਦੀ ਹੈ। ਹਾਲਾਂਕਿ ਭਾਜਪਾ ਵੱਲੋਂ ਇਹੋ ਜਿਹਾ ਕੋਈ ਬਿਆਨ ਨਹੀਂ ਦਿੱਤਾ ਗਿਆ ਹੈ। ਭਾਜਪਾ ਵੱਲੋਂ ਲਗਾਤਾਰ ਇਹੀ ਕਿਹਾ ਗਿਆ ਹੈ ਕਿ ਆਉਣ ਵਾਲੇ ਵਿਧਾਨ ਸਭਾ ਚੋਣਾਂ ਵਿੱਚ ਭਾਰਤੀ ਜਨਤਾ ਪਾਰਟੀ ਇਕੱਲੇ ਦੇ ਦਮ ਤੇ ਪੰਜਾਬ ਵਿੱਚ ਲੜੇਗੀ, ਪਰ ਨਵੇਂ ਅਕਾਲੀ ਦਲ ਵੱਲੋਂ ਲਗਾਤਾਰ ਇਹ ਇਸ਼ਾਰੇ ਕੀਤੇ ਜਾ ਰਹੇ ਨੇ ਕਿ ਉਹ ਭਾਰਤੀ ਜਨਤਾ ਪਾਰਟੀ ਨਾਲ ਗੱਠਜੋੜ ਕਰ ਸਕਦੇ ਨੇ, ਭਾਰਤੀ ਜਨਤਾ ਪਾਰਟੀ ਦੇ ਨੇੜੇ ਜਾਣ ਵਿੱਚ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ। ਧੰਨਵਾਦ ਦੋਸਤੋ।